ਸ਼ੰਕਰ ਜੀ, ਲਗਾਤਾਰ ਦੇਖਦੇ ਪਏ ਆ ਕਿ ਤੁਸੀਂ ਜਿਹੜੇ ਹੈਗੇ ਗਰੀਬ ਜਿਹੜੇ ਇਹਨਾਂ ਲੋਕਾਂ ਨਾਲ ਜਿਹੜੇ ਸੜਕਾਂ ਤੇ ਭੀਖ ਮੰਗਦੇ ਨੇ, ਅੱਜ ਉਹਨਾਂ ਨਾਲ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਕਿਸ ਤਰ੍ਹਾਂ ਦਾ ਮਨ ਚ ਆਇਆ? ਕਿਉਂਕਿ ਲਗਾਤਾਰ ਦੇਖਦੇ ਕਿ ਤੁਸੀਂ ਹਮੇਸ਼ਾ ਜਦੋਂ ਆਪਣਾ ਜਨਮ ਦਿਨ ਆਉਂਦਾ ਤੇ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਹੋ।
ਭਾਈ, ਇਹਨਾਂ ਨਾਲ ਮੈਨੂੰ ਤਾਂ ਖੁਸ਼ੀਆਂ ਮਿਲਦੀਆਂ, ਬਸ ਇਹਨਾਂ ਕਰਕੇ, ਤਾਂ ਕਰਕੇ ਇਹਨਾਂ ਨਾਲ ਹੀ ਮਨਾਈਦਾ।
ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ।
ਉਹ ਆਪਾਂ ਆਹ ਦੇਖੋ ਵੱਡਾ ਹੋਟਲ, ਆਪਣਾ ਹੋਟਲ ਹੀ ਬਣਦਾ ਪਿਆ। ਇਹ ਹੋਟਲ ਆਪਣਾ, ਇਹਦਾ ਨਾਂ ਰੱਖਣਾ ਆਪਾਂ ਸ਼ੰਕਰ ਸਮਰਾਟ।
ਜੇ ਅਗਰ ਸ਼ੰਕਰ ਜੀ ਦੀ ਗੱਲ ਕਰੀਏ, ਲਗਾਤਾਰ ਤੁਸੀਂ ਹਮੇਸ਼ਾ ਆਪਣੇ ਹੀ ਇਸ ਐਸੇ ਕਾਰਿਆਂ ਨੂੰ ਚਰਚਾ 'ਚ ਰਹਿੰਦੇ ਹੋ, ਇਸ ਵਾਰੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਦੋਂ ਬੱਚੇ ਜਦੋਂ ਇੱਦਾਂ ਦੇ ਗਰੀਬ ਆਉਂਦੇ ਨੇ, ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਦੀ ਖੁਸ਼ੀਆਂ ਜਿਹੜੀਆਂ ਹੁੰਦੀਆਂ ਸਭ ਤੋਂ ਵੱਡੀਆਂ ਹੁੰਦੀਆਂ।
ਹਾਂਜੀ, ਇਹਨਾਂ ਨਾਲ ਖੁਸ਼ ਰਹਿੰਦੇ ਜੀ ਆਪਾਂ। ਇਹਨਾਂ ਨੂੰ ਹੈਲੋ, ਅੱਜ ਜਿਹੜੇ ਅੱਧੇ ਫਿਲੌਰ ਤੋਂ ਆਏ ਆ, ਫਿਲੌਰ ਬਜਰੰਗਬਲੀ ਦਾ ਮੰਦਿਰ ਆ ਜੀ ਇਹ, ਉੱਥੇ ਮੈਂ ਜਾਂਦਾ ਹਰ ਮੰਗਲਵਾਰ, ਇਹਨਾਂ ਨੂੰ ਸਾਰਿਆਂ ਨੂੰ ਸੇਵਾ ਪਾਣੀ ਕਰਕੇ ਆਉਂਦਾ ਵਾਂ। ਇਹ ਸਾਰੇ ਉੱਥੋਂ ਆਏ ਫਿਲੌਰ ਤੋਂ, ਜ਼ਿਆਦਾ ਜ਼ਿਆਦਾ ਬੰਦੇ ਫਿਲੌਰ ਤੋਂ ਆਏ ਆ, ਮਾਤਾ ਰਾਣੀ ਮੰਦਿਰ ਤੋਂ ਆਏ ਆ, ਠੀਕ ਆ ਜੀ, ਤੇ ਘੁਮਾਰ ਮੰਡੀ ਤੋਂ, ਕਿਪਸ ਮਾਰਕੀਟ ਤੋਂ, ਸਾਰੇ ਉੱਥੋਂ ਆਏ।
ਕਿਪਸ ਮਾਰਕੀਟ।
ਇਨਵਾਈਟ ਕਿੱਦਾਂ ਦਿੱਤਾ ਤੁਸੀਂ?
ਇਹ ਭਾਈ, ਇਹਨਾਂ ਨੂੰ ਮੈਂ ਕਾਰਡ ਦਿੱਤੇ, ਕਾਰਡ ਬਣਾਏ, ਕਾਰਡ ਤੇ ਇਹਨਾਂ ਨੂੰ ਇਨਾਮ ਕੱਢ ਰਹੇ ਹੁਣ। ਆਹ ਦੇਖੋ, ਹੁਣ ਇਨਾਮ ਨਿਕਲਣੇ।
ਟੋਟਲੀ ਜਿਹੜਾ ਜਿਹੜਾ ਬੁਲਾਇਆ ਗਿਆ ਉਹ ਸਿਰਫ ਗਰੀਬ ਤਬਕਾ ਜਿਹੜਾ
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਨੂੰ ਬੁਲਾਇਆ ਗਿਆ।
ਬਸ ਅੱਧਾ ਗਰੀਬ ਲੋਕਾਂ ਨੂੰ।
ਸਾਰਿਆਂ ਨੂੰ, ਉਹਨਾਂ ਨੂੰ ਬਸ ਉਹਨਾਂ ਨੂੰ ਬੁਲਾਇਆ।
ਅੱਛਾ, ਇਨਾਮ 'ਚ ਕੀ ਕੀ ਰੱਖਿਆ ਗਿਆ ਜੀ?
ਇਨਾਮ 'ਚ ਭਾਜੀ 51 5100 ਰੁਪਈਆ ਜਿਹੜੇ ਇਨਾਮ ਨਿਕਲੇ ਹੋਊਗੇ, ਠੀਕ ਹੈ ਜੀ। ਉਸ ਤੋਂ ਬਾਅਦ 100 ਕੰਬਲ ਮੰਗਾਇਆ ਵਾ, ਹੋਰ ਕੰਬਲ ਮੈਂ ਮੰਗਾਉਣ ਲੱਗਾ, ਮੈਨੂੰ ਲੋੜ ਪੈਣੀ, 100 150 ਮੰਗਾਇਆ ਵਾ, ਬਾਕੀ ਮੈਂ ਦੇਖਦਾ ਜੇ ਹੋਰ ਲੋੜ ਪਈ ਹੋਰ ਮੰਗਾਇਆ।
ਕਿੰਨੇ ਜਿਹੜੇ ਹੈਗੇ ਨੇ ਮੰਗਦੇ ਨੇ?
ਹੁਣ ਜਿਹੜਾ ਜਿਹੜਾ ਨਾਮ ਨਿਕਲੂ ਉਹਨੂੰ ਹੀ ਦਊਂਗਾ।
ਓਕੇ।
ਬਾਕੀ ਦੇਖ ਲਾਂਗੇ ਜੋ ਹੋਊਗਾ ਫਿਰ।
ਜਿੰਨੇ ਆਏ ਸਾਰੇ ਵੱਲੋਂ ਖਾਲੀ ਨਹੀਂ?
ਹਾਂ, ਕਿਸੇ ਨੂੰ ਖਾਲੀ ਕਿਸੇ ਨੂੰ ਨਹੀਂ ਜੋੜਦਾ ਖਾਲੀ ਫਿਰ।
ਮੈਸੇਜ ਦੋਗੇ, ਮੈਸੇਜ ਸਮਾਜ ਨੂੰ?
ਹਾਂ, ਹਾਂਜੀ ਭਾਜੀ, ਖਾਲੀ ਕਿਸੇ ਨੂੰ ਜਾਣ ਨਹੀਂ ਦੇਣਾ।
ਸਮਾਜ ਦੇ ਵਿੱਚ ਕੀ ਮੈਸੇਜ ਆਊਗਾ ਤੁਹਾਡੇ ਇਸ
ਭਾਜੀ, ਇਦਾਂ ਹੀ ਮਨਾਉਣ ਲੋਕੀ ਜਾਣ ਦੇਣ, ਠੀਕ ਆ।
ਹਾਂਜੀ।
ਬਸ ਮੈਨੂੰ ਖੁਸ਼ੀ ਹੁੰਦੀ ਹੈ ਇਹਨਾਂ ਨਾਲ ਮਿਲਾ ਕੇ।
ਠੀਕ ਹੈ।
ਸ਼ੰਕਰ ਜੀ, ਲਗਾਤਾਰ ਦੇਖਦੇ ਪਏ ਆ ਕਿ ਤੁਸੀਂ ਜਿਹੜੇ ਹੈਗੇ ਗਰੀਬ ਜਿਹੜੇ ਇਹਨਾਂ ਲੋਕਾਂ ਨਾਲ ਜਿਹੜੇ ਸੜਕਾਂ ਤੇ ਭੀਖ ਮੰਗਦੇ ਨੇ, ਅੱਜ ਉਹਨਾਂ ਨਾਲ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਕਿਸ ਤਰ੍ਹਾਂ ਦਾ ਮਨ ਚ ਆਇਆ? ਕਿਉਂਕਿ ਲਗਾਤਾਰ ਦੇਖਦੇ ਕਿ ਤੁਸੀਂ ਹਮੇਸ਼ਾ ਜਦੋਂ ਆਪਣਾ ਜਨਮ ਦਿਨ ਆਉਂਦਾ ਤੇ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਹੋ।
ਭਾਈ, ਇਹਨਾਂ ਨਾਲ ਮੈਨੂੰ ਤਾਂ ਖੁਸ਼ੀਆਂ ਮਿਲਦੀਆਂ, ਬਸ ਇਹਨਾਂ ਕਰਕੇ, ਤਾਂ ਕਰਕੇ ਇਹਨਾਂ ਨਾਲ ਹੀ ਮਨਾਈਦਾ।
ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ।
ਉਹ ਆਪਾਂ ਆਹ ਦੇਖੋ ਵੱਡਾ ਹੋਟਲ, ਆਪਣਾ ਹੋਟਲ ਹੀ ਬਣਦਾ ਪਿਆ। ਇਹ ਹੋਟਲ ਆਪਣਾ, ਇਹਦਾ ਨਾਂ ਰੱਖਣਾ ਆਪਾਂ ਸ਼ੰਕਰ ਸਮਰਾਟ।
ਜੇ ਅਗਰ ਸ਼ੰਕਰ ਜੀ ਦੀ ਗੱਲ ਕਰੀਏ, ਲਗਾਤਾਰ ਤੁਸੀਂ ਹਮੇਸ਼ਾ ਆਪਣੇ ਹੀ ਇਸ ਐਸੇ ਕਾਰਿਆਂ ਨੂੰ ਚਰਚਾ 'ਚ ਰਹਿੰਦੇ ਹੋ, ਇਸ ਵਾਰੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਦੋਂ ਬੱਚੇ ਜਦੋਂ ਇੱਦਾਂ ਦੇ ਗਰੀਬ ਆਉਂਦੇ ਨੇ, ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਦੀ ਖੁਸ਼ੀਆਂ ਜਿਹੜੀਆਂ ਹੁੰਦੀਆਂ ਸਭ ਤੋਂ ਵੱਡੀਆਂ ਹੁੰਦੀਆਂ।
ਹਾਂਜੀ, ਇਹਨਾਂ ਨਾਲ ਖੁਸ਼ ਰਹਿੰਦੇ ਜੀ ਆਪਾਂ। ਇਹਨਾਂ ਨੂੰ ਹੈਲੋ, ਅੱਜ ਜਿਹੜੇ ਅੱਧੇ ਫਿਲੌਰ ਤੋਂ ਆਏ ਆ, ਫਿਲੌਰ ਬਜਰੰਗਬਲੀ ਦਾ ਮੰਦਿਰ ਆ ਜੀ ਇਹ, ਉੱਥੇ ਮੈਂ ਜਾਂਦਾ ਹਰ ਮੰਗਲਵਾਰ, ਇਹਨਾਂ ਨੂੰ ਸਾਰਿਆਂ ਨੂੰ ਸੇਵਾ ਪਾਣੀ ਕਰਕੇ ਆਉਂਦਾ ਵਾਂ। ਇਹ ਸਾਰੇ ਉੱਥੋਂ ਆਏ ਫਿਲੌਰ ਤੋਂ, ਜ਼ਿਆਦਾ ਜ਼ਿਆਦਾ ਬੰਦੇ ਫਿਲੌਰ ਤੋਂ ਆਏ ਆ, ਮਾਤਾ ਰਾਣੀ ਮੰਦਿਰ ਤੋਂ ਆਏ ਆ, ਠੀਕ ਆ ਜੀ, ਤੇ ਘੁਮਾਰ ਮੰਡੀ ਤੋਂ, ਕਿਪਸ ਮਾਰਕੀਟ ਤੋਂ, ਸਾਰੇ ਉੱਥੋਂ ਆਏ।
ਕਿਪਸ ਮਾਰਕੀਟ।
ਇਨਵਾਈਟ ਕਿੱਦਾਂ ਦਿੱਤਾ ਤੁਸੀਂ?
ਇਹ ਭਾਈ, ਇਹਨਾਂ ਨੂੰ ਮੈਂ ਕਾਰਡ ਦਿੱਤੇ, ਕਾਰਡ ਬਣਾਏ, ਕਾਰਡ ਤੇ ਇਹਨਾਂ ਨੂੰ ਇਨਾਮ ਕੱਢ ਰਹੇ ਹੁਣ।
ਆਹ ਦੇਖੋ, ਹੁਣ ਇਨਾਮ ਨਿਕਲਣੇ।
ਟੋਟਲੀ ਜਿਹੜਾ ਜਿਹੜਾ ਬੁਲਾਇਆ ਗਿਆ, ਉਹ ਸਿਰਫ ਗਰੀਬ ਤਬਕਾ ਜਿਹੜਾ
ਹਾਂਜੀ, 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 ਉਹਨਾਂ ਨੂੰ ਬੁਲਾਇਆ ਗਿਆ।
ਅੱਧਾ ਗਰੀਬ ਲੋਕਾਂ ਨੂੰ?
ਸਾਰਿਆਂ ਨੂੰ, ਉਹਨਾਂ ਨੂੰ, ਬਸ ਉਹਨਾਂ ਨੂੰ ਬੁਲਾਇਆ।
ਅੱਛਾ, ਇਨਾਮ 'ਚ ਕੀ ਕੀ ਰੱਖਿਆ ਗਿਆ ਜੀ?
ਇਨਾਮ 'ਚ ਭਾਜੀ 51 5100 ਰੁਪਈਆ ਜਿਹੜੇ ਇਨਾਮ ਨਿਕਲੇ ਹੋਊਗੇ, ਠੀਕ ਹੈ ਜੀ। ਉਸ ਤੋਂ ਬਾਅਦ 100 ਕੰਬਲ ਮੰਗਾਇਆ ਵਾ, ਹੋਰ ਕੰਬਲ ਮੈਂ ਮੰਗਾਉਣ ਲੱਗਾ, ਮੈਨੂੰ ਲੋੜ ਪੈਣੀ। 100 150 ਮੰਗਾਇਆ ਵਾ, ਬਾਕੀ ਮੈਂ ਦੇਖਦਾ ਜੇ ਹੋਰ ਲੋੜ ਪਈ ਹੋਰ ਮੰਗਾ।
ਕਿੰਨੇ ਜਿਹੜੇ ਹੈਗੇ ਨੇ ਮੰਗਦੇ ਨੇ?
ਹੁਣ ਜਿਹੜਾ ਜਿਹੜਾ ਨਾਮ ਨਿਕਲੂ ਉਹਨੂੰ ਹੀ ਦਊਂਗਾ।
ਓਕੇ।
ਬਾਕੀ ਦੇਖ ਲਾਂਗੇ ਜੋ ਹੋਊਗਾ ਫਿਰ।
ਜਿੰਨੇ ਆਏ ਸਾਰੇ ਵੱਲੋਂ ਖਾਲੀ ਨਹੀਂ?
ਹਾਂ, ਕਿਸੇ ਨੂੰ ਖਾਲੀ ਕਿਸੇ ਨੂੰ ਨਹੀਂ ਜੋੜਦਾ ਖਾਲੀ ਫਿਰ।
ਮੈਸੇਜ ਦੋਗੇ, ਮੈਸੇਜ ਸਮਾਜ ਨੂੰ?
ਹਾਂ, ਹਾਂਜੀ, ਹਾਂਜੀ ਭਾਜੀ, ਖਾਲੀ ਕਿਸੇ ਨੂੰ ਜਾਣ ਨਹੀਂ ਦੇਣਾ।
ਸਮਾਜ ਦੇ ਵਿੱਚ ਕੀ ਮੈਸੇਜ ਆਊਗਾ ਤੁਹਾਡੇ ਇਸ ਨਾਲ?
ਭਾਜੀ, ਇਦਾਂ ਹੀ ਮਨਾਉਣ ਲੋਕੀ ਜਨਮ ਦਿਨ, ਠੀਕ ਆ।
ਹਾਂਜੀ ਹਾਂਜੀ
ਪਰ ਮੈਨੂੰ ਖੁਸ਼ੀ ਹੁੰਦੀ ਹੈ ਇਹਨਾਂ ਨਾਲ ਬੁਲਾ ਕੇ।
ਠੀਕ ਹੈ।
ਸ਼ੰਕਰ ਜੀ, ਲਗਾਤਾਰ ਦੇਖਦੇ ਪਏ ਆ ਕਿ ਤੁਸੀਂ ਜਿਹੜੇ ਹੈਗੇ ਗਰੀਬ ਜਿਹੜੇ ਇਹਨਾਂ ਲੋਕਾਂ ਨਾਲ ਜਿਹੜੇ ਸੜਕਾਂ ਤੇ ਭੀਖ ਮੰਗਦੇ ਨੇ, ਅੱਜ ਉਹਨਾਂ ਨਾਲ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਕਿਸ ਤਰ੍ਹਾਂ ਦਾ ਮਨ ਚ ਆਇਆ? ਕਿਉਂਕਿ ਲਗਾਤਾਰ ਦੇਖਦੇ ਕਿ ਤੁਸੀਂ ਹਮੇਸ਼ਾ ਜਦੋਂ ਆਪਣਾ ਜਨਮ ਦਿਨ ਆਉਂਦਾ ਤੇ ਇਹਨਾਂ ਨਾਲ ਸੈਲੀਬ੍ਰੇਟ ਕਰਦੇ ਹੋ।
ਭਾਜੀ, ਇਹਨਾਂ ਨਾਲ ਮੈਨੂੰ ਤਾਂ ਖੁਸ਼ੀਆਂ ਮਿਲਦੀਆਂ, ਬਸ ਇਹਨਾਂ ਕਰਕੇ, ਤਾਂ ਕਰਕੇ ਇਹਨਾਂ ਨਾਲ ਹੀ ਮਨਾਈਦਾ।
ਲੋਕ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ।
ਉਹ ਆਪਾਂ ਆਹ ਦੇਖੋ ਵੱਡਾ ਹੋਟਲ, ਆਪਣਾ ਹੋਟਲ ਹੀ ਬਣਦਾ ਪਿਆ। ਇਹ ਹੋਟਲ ਆਪਣਾ, ਇਹਦਾ ਨਾਂ ਰੱਖਣਾ ਵਾ ਆਪਾਂ ਸ਼ੰਕਰ ਸਮਰਾਟ।
ਜੇ ਅਗਰ ਸ਼ੰਕਰ ਜੀ ਦੀ ਗੱਲ ਕਰੀਏ, ਲਗਾਤਾਰ ਤੁਸੀਂ ਹਮੇਸ਼ਾ ਆਪਣੇ ਹੀ ਐਸੇ ਕਾਰਿਆਂ ਨੂੰ ਚਰਚਾ 'ਚ ਰਹਿੰਦੇ ਹੋ। ਇਸ ਵਾਰੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਦੋਂ ਬੱਚੇ ਜਦੋਂ ਇੱਦਾਂ ਦੇ ਗਰੀਬ ਆਉਂਦੇ ਨੇ, ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਦੀ ਖੁਸ਼ੀਆਂ ਜਿਹੜੀਆਂ ਹੁੰਦੀਆਂ ਸਭ ਤੋਂ ਵੱਡੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਇਹਨਾਂ ਨਾਲ ਖੁਸ਼ ਰਹਿੰਦੇ ਜੀ ਆਪਾਂ। ਇਹਨਾਂ ਨੂੰ ਹੈਲੋ, ਅੱਜ ਜਿਹੜੇ ਅੱਧੇ ਫਿਲੌਰ ਤੋਂ ਆਏ ਆ, ਫਿਲੌਰ ਬਜਰੰਗਬਲੀ ਦਾ ਮੰਦਿਰ ਆ ਜੀ ਇਹ, ਉੱਥੇ ਮੈਂ ਜਾਂਦਾ ਹਰ ਮੰਗਲਵਾਰ, ਇਹਨਾਂ ਨੂੰ ਸਾਰਿਆਂ ਨੂੰ ਸੇਵਾ ਪਾਣੀ ਕਰਕੇ ਆਉਂਦਾ ਵਾਂ। ਇਹ ਸਾਰੇ ਉੱਥੋਂ ਆਏ ਫਿਲੌਰ ਤੋਂ, ਜ਼ਿਆਦਾ ਜ਼ਿਆਦਾ ਬੰਦੇ ਫਿਲੌਰ ਤੋਂ ਆਏ ਆ, ਮਾਤਾ ਰਾਣੀ ਮੰਦਿਰ ਤੋਂ ਆਏ ਆ, ਠੀਕ ਆ ਜੀ, ਤੇ ਘੁਮਾਰ ਮੰਡੀ ਤੋਂ, ਕਿਪਸ ਮਾਰਕੀਟ ਤੋਂ, ਸਾਰੇ ਉੱਥੋਂ ਆਏ।
ਕਿਪਸ ਮਾਰਕੀਟ।
ਇਨਵਾਈਟ ਕਿੱਦਾਂ ਦਿੱਤਾ ਤੁਸੀਂ?
ਇਹ ਭਾਜੀ, ਇਹਨਾਂ ਨੂੰ ਮੈਂ ਕਾਰਡ ਦਿੱਤੇ, ਕਾਰਡ ਬਣਾਏ, ਕਾਰਡ ਤੇ ਇਹਨਾਂ ਨੂੰ ਇਨਾਮ ਕੱਢ ਰਹੇ ਹੁਣ। ਆਹ ਦੇਖੋ, ਹੁਣ ਇਨਾਮ ਨਿਕਲਣੇ।
ਟੋਟਲੀ ਜਿਹੜਾ ਜਿਹੜਾ ਬੁਲਾਇਆ ਗਿਆ, ਉਹ ਸਿਰਫ ਗਰੀਬ ਤਬਕਾ ਜਿਹੜਾ
ਹਾਂਜੀ, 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 ਉਹਨਾਂ ਨੂੰ ਬੁਲਾਇਆ ਗਿਆ।
ਅੱਧਾ ਗਰੀਬ ਲੋਕਾਂ ਨੂੰ?
ਸਾਰਿਆਂ ਨੂੰ, ਉਹਨਾਂ ਨੂੰ, ਬਸ ਉਹਨਾਂ ਨੂੰ ਬੁਲਾਇਆ।
ਅੱਛਾ, ਇਨਾਮ 'ਚ ਕੀ ਕੀ ਰੱਖਿਆ ਗਿਆ ਜੀ?
ਇਨਾਮ 'ਚ ਭਾਜੀ 51 5100 ਰੁਪਈਆ ਜਿਹੜੇ ਇਨਾਮ ਨਿਕਲੇ ਹੋਊਗੇ, ਠੀਕ ਹੈ ਜੀ। ਉਸ ਤੋਂ ਬਾਅਦ 100 ਕੰਬਲ ਮੰਗਾਇਆ ਵਾ, ਹੋਰ ਕੰਬਲ ਮੈਂ ਮੰਗਾਉਣ ਲੱਗਾ, ਮੈਨੂੰ ਲੋੜ ਪੈਣੀ। 100 150 ਮੰਗਾਇਆ ਵਾ, ਬਾਕੀ ਮੈਂ ਦੇਖਦਾ ਜੇ ਹੋਰ ਲੋੜ ਪਈ ਹੋਰ ਮੰਗਾ।
ਕਿੰਨੇ ਜਿਹੜੇ ਹੈਗੇ ਨੇ ਮੰਗਦੇ ਨੇ?
ਹੁਣ ਜਿਹੜਾ ਜਿਹੜਾ ਨਾਮ ਨਿਕਲੂ ਉਹਨੂੰ ਹੀ ਦਊਂਗਾ।
ਓਕੇ।
ਬਾਕੀ ਦੇਖ ਲਾਂਗੇ ਜੋ ਹੋਊਗਾ ਫਿਰ।
ਜਿੰਨੇ ਆਏ ਸਾਰੇ ਵੱਲੋਂ ਖਾਲੀ ਨਹੀਂ?
ਹਾਂ, ਕਿਸੇ ਨੂੰ ਖਾਲੀ ਕਿਸੇ ਨੂੰ ਨਹੀਂ ਜੋੜਦਾ ਖਾਲੀ ਫਿਰ।
ਮੈਸੇਜ ਦੋਗੇ, ਮੈਸੇਜ ਸਮਾਜ ਨੂੰ?
ਹਾਂ, ਹਾਂਜੀ, ਹਾਂਜੀ ਭਾਜੀ, ਖਾਲੀ ਕਿਸੇ ਨੂੰ ਜਾਣ ਨਹੀਂ ਦੇਣਾ।
ਸਮਾਜ ਦੇ ਵਿੱਚ ਕੀ ਮੈਸੇਜ ਆਊਗਾ ਤੁਹਾਡੇ ਇਸ ਨਾਲ?
ਭਾਜੀ, ਇਦਾਂ ਹੀ ਮਨਾਉਣ ਲੋਕੀ ਜਨਮ ਦਿਨ, ਠੀਕ ਆ।
ਹਾਂਜੀ ਹਾਂਜੀ
ਪਰ ਮੈਨੂੰ ਖੁਸ਼ੀ ਹੁੰਦੀ ਹੈ ਇਹਨਾਂ ਨਾਲ ਬੁਲਾ ਕੇ।
ਠੀਕ ਹੈ।